ਮੰਦਿਰ ਸ਼੍ਰੀ ਰਾਮ ਬਾਲਾ ਜੀ ਧਾਮ ਚੈਰੀਟੇਬਲ ਟਰਸਟ ਘਨੂਪੁਰ ਕਾਲੇ ਵਿਖੇ ਅਠਾਰਾਂ ਨਵੰਬਰ ਤੋਂ ਚੌਵੀ ਨਵੰਬਰ ਸ਼੍ਰੀ ਭਗਵਤ ਕਥਾ ਦਾ ਆਯੋਜਨ ਕੀਤਾ ਜਾ ਰਿਹਾ ਹੈ ਅਤੇ ਪੱਚੀ ਨਵੰਬਰ ਨੂੰ ਸੰਤ ਸੰਮੇਲਨ ਹੋਵੇਗਾ ਅਤੇ ਸ਼੍ਰੀ ਖਾਟੂ ਸ਼ਾਮ ਜੀ ਦੇ ਦਰਸ਼ਨ ਸੰਗਤਾਂ ਲਈ ਖੋਲ੍ਹੇ ਜਾਣਗੇ। ਜਗਤ ਗੁਰੂ ਸਵਾਮੀ ਸ਼੍ਰੀ ਅਸ਼ਨੀਲ ਜੀ ਮਹਾਰਾਜ ਨੇ ਸਮੂਹ ਸੰਗਤਾਂ ਨੂੰ ਅਪੀਲ ਕੀਤੀ ਹੈ ਕਿ ਇਹਨਾਂ ਸਮਾਗਮਾਂ ਵਿੱਚ ਹਾਜ਼ਰੀ ਭਰ ਕੇ ਖਾਟੂ ਸ਼ਾਮ ਜੀ ਅਤੇ ਸੰਤ ਮਹਾਂਪੁਰਸ਼ਾਂ ਦਾ ਆਸ਼ੀਰਵਾਦ ਪ੍ਰਾਪਤ ਕਰਨ। ਇਸ ਮੌਕੇ ਲੰਗਰ ਅਟੁੱਟ ਵਰਤਾਏ ਜਾਣਗੇ। Fastway ਚੈਨਲ ਵੱਲੋਂ ਚੈਨਲ ਨੰਬਰ ਦੋ ਸੌ ਇਕਤਾਲੀ ਤੇ ਇਸ ਸਮਾਗਮ ਦਾ ਸਿੱਧਾ ਪ੍ਰਸਾਰਣ ਕੀਤਾ ਜਾਵੇਗਾ।
ਜੈ ਸ਼੍ਰੀ ਰਾਮ। ਮੰਦਰ ਸ਼੍ਰੀ ਰਾਮ ਬਾਲਾ ਜੀ ਧਾਮ ਵਿਖੇ ਅਠਾਰਾਂ ਤੋਂ ਲੈ ਕੇ ਚੌਵੀ ਨਵੰ- ਨਵੰਬਰ ਤੱਕ ਤਿੰਨ ਵਜੇ ਤੋਂ ਲੈ ਕੇ ਸ਼ਾਮ ਸੱਤ ਵਜੇ ਤੱਕ ਸ਼੍ਰੀ ਭਾਗਵਤ ਕਥਾ ਕੀਤੀ ਜਾ ਰਹੀ ਹੈ, ਜਿਹੜੇ ਕਿ ਸਪੈਸ਼ਲ ਗਵਾਲੀਅਰ ਤੋਂ ਸ਼ਾਸਤਰੀ ਜੀ ਆ ਰਹੇ ਨੇ, ਵਿਦਵਾਨ ਸ਼ਾਸਤਰੀ ਜੀ ਆ ਰਹੇ ਨੇ, ਉਹ ਆ ਕੇ ਕਥਾ ਕਰਨਗੇ। ਨਾਲ ਹੀ ਅਠਾਰਾਂ ਤਰੀਕ ਨੂੰ ਗਿਆਰਾਂ ਵਜੇ ਸ਼੍ਰੀ ਪਸ਼ੋਰੀ ਕੈਂਪ ਮੰਦਰ ਤੋਂ ਕਲਸ਼ ਯਾਤਰਾ ਸ਼ੁਰੂ ਹੋਏਗੀ ਤੇ ਆ ਕੇ ਬਾਲਾ ਜੀ ਧਾਮ ਸਮਾਪਤ ਹੋਏਗੀ। ਪੱਚੀ ਤਰੀਕ ਨੂੰ ਸ਼੍ਰੀ ਖਾਟੂ ਸ਼ਾਮ ਜੀ ਦੇ ਦਰਸ਼ਨ ਖੋਲ੍ਹੇ ਜਾਣਗੇ, ਨਾਲ ਹੀ ਨਵਗ੍ਰਹਿ ਜੀ ਦੇ ਦਰਸ਼ਨ ਖੋਲ੍ਹੇ ਜਾਣਗੇ। ਪੱਚੀ ਤਰੀਕ ਨੂੰ ਸੰਤ ਸੰਮੇਲਨ ਵੀ ਹੈਗਾ ਹੈ, ਮਹਾਨ ਸੰਤ ਸੰਮੇਲਨ, ਬੜੀ ਦੂਰੋਂ ਦੂਰੋਂ ਸੰਤ ਆ ਰਹੇ ਨੇ, ਪੂਰੇ ਦੇਸ਼ ਚੋਂ ਸੰਤ ਆ ਰਹੇ ਨੇ। ਆਮ ਸੰਗਤ ਨੂੰ ਮੈਂ ਬੇਨਤੀ ਕਰਦਾ ਹਾਂ, ਸ਼੍ਰੀ ਭਾਗਵਤ ਕਥਾ ਤੇ ਵੀ ਆਉਣ ਤੇ ਸੰਤ ਸੰਮੇਲਨ ਤੇ ਵੀ ਆ ਕੇ ਸੰਤਾਂ ਦਾ ਆਸ਼ੀਰਵਾਦ ਪ੍ਰਾਪਤ ਕਰਨ, ਨਾਲੇ ਖਾਟੂ ਸ਼ਾਮ ਜੀ ਦਾ ਆ ਕੇ ਆਸ਼ੀਰਵਾਦ ਪ੍ਰਾਪਤ ਕਰਨ।